ਗੁੱਡ ਮਾਰਨਿੰਗ ਸਾਰਿਆਂ ਦੀ। ਤਿੰਨ ਕਿਲੋਮੀਟਰ ਦੀ ਵਾਕ ਜਿਹੜੀ ਚੱਲ ਪਈ ਆ ਤੇ ਬੋਟਨੀ ਗਾਰਡਨ ਦੇ ਵਿੱਚ, ਮਨੂਰੀਵਾ ਆਕਲੈਂਡ, ਸਾਊਥ ਆਕਲੈਂਡ ਦੇ ਵਿੱਚ ਹਰੇਕ ਸਾਲ ਕੀਤੀ ਜਾਂਦੀ ਹੈ ਇਹ।
So much for everyone who took part in the three kilometer walk today. We have raised more than three thousand dollars for hospice, and it's a, a fine, sign, bright day. Thank you once again. Keep supporting hospice, and we will see you next year.
Thank you. Coffee the cup. So Marshal Walia ਭਾਜੀ ਹੁਣਾਂ ਜਿੱਥੋਂ ਨਾ ਜਿਹੜੀ ਹੋਂਦ ਕਹਿ ਲੋਗੇ, ਤੇ ਭਾਜੀ ਹੁਣਾਂ ਨੇ ਆਪਣੇ ਬਾਂਹ ਦੇ ਉੱਪਰ ਨਾ ਆਪਣੇ ਡੈਡੀ ਹੁਣਾਂ ਦਾ, ਜਿੱਦਾਂ ਮੈਂ ਵੀ ਆਪਣੇ ਛਪਾਇਆ ਹੋਇਆ ਆਪਣੀ ਮਾਤਾ ਦਾ, ਤੇ ਭਾਈ ਹੁਣਾਂ ਨੇ ਵੀ ਆਪਣੇ ਡੈਡੀ ਆ ਭਾਜੀ ਆਪਣੇ।
ਹਾਂਜੀ ਹਾਂਜੀ।
ਤੇ ਪਰਲੇ ਪਾਸੇ ਭਾਜੀ ਫੈਮਿਲੀ ਪੂਰੀ।
ਆ ਬਾਈ ਡੈਥ ਡੇਟ ਹੈ।
ਅੱਛਾ, ਪੂਰੇ ਹੋ ਗਏ ਅੰਕਲ ਹੁਣੀ ਦੋ ਹਜ਼ਾਰ ਤੇਈ ਦੇ ਵਿੱਚ।
ਹਾਂਜੀ।
ਠੀਕ ਹੈ ਭਾਜੀ।
ਟਾਈਮ ਮੈਂ
ਭਾਜੀ ਮਿਸ ਕਰ ਰਹੇ ਕਿਸੇ ਨੂੰ ਅੱਜ?
ਅੱਜ ਕਿਹਨੂੰ ਮਿਸ ਕਰ ਰਹੇ?
ਮੈਨੂੰ ਲੱਗ ਰਿਹਾ ਤੁਸੀਂ ਦ- ਦੱਸਿਆ ਸੀ ਮੈਨੂੰ ਉੱਥੇ
ਸ਼ਾਰਟ ਮੈਮਰੀ।
ਪੀ ਪੀ ਐਫ।
ਉਹ ਅੱਛਾ, ਭਾਈ ਸਾਹਿਬ, ਬਾਬਾ ਜੀ, ਉਹਨੂੰ ਬਾਬਾ ਜੀ ਬੋਲਦੇ ਭਾਜੀ। ਉਹਨਾਂ ਦਾ ਏਦਾਂ ਅਸੀਂ ਨਾਂ ਨਹੀਂ ਲੈਂਦੇ, ਚੰਗੇ ਲੱਗਦੇ ਨਾ, ਵੱਡੇ ਬਾਬਾ ਜੀ ਆ।
ਹਾਂਜੀ।
ਬਾਕੀ ਗੈਰੀ ਭਾਈ ਦਾ ਥੋੜਾ ਕੈਮਰਾ ਘੁਮਾਉਂਗੇ, ਸਾਡੀ ਅਗਲੀ ਆਉਣ ਵਾਲੀ ਇਵੈਂਟ ਦੇ ਮੇਜਰ ਸਪਾਂਸਰ ਆ ਤੇ ਉਹ ਰਨਿੰਗ ਇਵੈਂਟ ਦੀ ਆ ਵੈਸੇ, ਵਾਕ ਤੇ ਰਨਿੰਗ।
ਅੱਛਾ ਜੀ, ਉਹ ਗੱਲ ਹੋ ਰਿਹਾ ਭਾਜੀ।
ਉਹ ਅਸੀਂ ਅਨਾਉਂਸ ਕਰਾਂਗੇ ਡੇਟ ਉਹਦੀ ਤੇ ਉਹਦੇ ਵੈਨਿਊ ਲੱਭਦੇ ਪਏ ਆ ਉਹਦੇ ਲਈ। ਹਾਂਜੀ, ਤੇ ਨਾਲ ਸਾਡੇ ਗੁਰਿੰਦਰ ਭਾਜੀ ਤੇ ਕਲਚਰ ਪ੍ਰੋਗਰਾਮ ਦੇ ਮੇਜਰ ਸਪਾਂਸਰ।
ਭਾਜੀ ਦਾ ਕਰ ਲਿਆ ਆਲਰੇਡੀ, ਭਾਜੀ ਨੂੰ ਕਵਰ ਕਰ ਲਿਆ।
ਹਾਂਜੀ,
ਭੰਗੜੇ ਪਾਉਂਦੇ ਅੱਗੇ ਅੱਗੇ ਜਿਹੜਾ ਨਹੀਂ ਕਰਦੇ।
ਧਰਮਿੰਦਰ ਭਾਜੀ ਨਾਲ ਵੀ ਗੱਲ ਕਰੋ। ਸਾਡੇ ਜਿਹੜੇ ਦੇਖੋ ਇੱਥੇ ਨਿਊਜ਼ੀਲੈਂਡ ਦੇ ਧਰਮਿੰਦਰ ਇਹ ਨੇ।
ਇਹ ਬਹੁਤ ਪੁਰਾਣੇ ਭਾਜੀ ਹੁਣੀ।
ਹਾਂਜੀ ਹਾਂਜੀ, ਉਹਨਾਂ ਦੀਆਂ ਜਿਹੜੇ ਪਿਛਲੇ ਧਰਮਿੰਦਰ ਸਾਹਿਬ ਗਏ ਆ, ਦੇਖੋ ਉਦਾਂ ਦਾ ਚਿਹਰਾ, ਇੱਕਦਮ ਯੰਗ ਬ੍ਰੇਨ। Thank you ਭਾਜੀ।
ਠੀਕ ਹੈ ਜੀ, thank you ਭਾਜੀ।
ਓਕੇ ਓਕੇ ਗੈਰੀ ਭਾਜੀ।
Thank you. ਮਹਿਫਲ ਮਿੱਤਰਾਂ ਦੀ ਲੱਗੀ ਹੋਈ ਆ ਤੇ ਭਾਜੀ ਹੁਣੀ ਬੈਠੇ ਇੱਥੇ ਹਮੇਸ਼ਾ, ਇਹ ਭੰਗੜਾ ਵੀ ਸਿਖਾਉਂਦੇ ਆ ਭਾਜੀ ਹੁਣੀ। ਇਹਨਾਂ ਦਾ ਕਲੱਬ ਵੀ ਹੈਗਾ ਆ, ਮੈਨੂੰ ਲੱਗਦਾ ਪੰਜਾਬ ਹੈਰੀਟੇਜ ਦੇ ਨਾਲ ਅ, ਦੋਨੇ ਰਲ ਕੇ ਕਰਦੇ ਆ ਨਾ ਆਪ ਜੀ, ਰੂਹ ਪੰਜਾਬ ਦੀ।
ਹਾਂਜੀ, ਰੂਹ ਪੰਜਾਬ ਦੀ। ਹਾਂਜੀ।
ਸੋ ਰੂਹ ਪੰਜਾਬ ਦੀ। ਤੇ ਭਾਜੀ ਆਪਾਂ ਜਿੱਦਾਂ ਨਾ ਨਾਰਮਲ ਆਪਾਂ ਆਪਣੇ ਲਈ ਤਾਂ ਬੰਦਾ ਨੱਠ ਭੱਜ ਕਰਦਾ ਰਹਿੰਦਾ ਆ, ਜਿੱਦਾਂ ਹੁਣ ਆਪਾਂ ਚੈਰਿਟੀ ਮਤਲਬ ਸਾਰੇ ਗਰੁੱਪ ਨੇ ਇੱਥੇ ਮਾਰਸ਼ਲ ਵਾਲੀਆ ਭਾਜੀ ਉਹਨਾਂ ਦੇ, ਸੋ ਚੈਰਿਟੀ ਕੀਤੀ ਆ, ਲਗਭਗ ਤਿੰਨ ਹਜ਼ਾਰ ਡਾਲਰ ਇਕੱਠਾ ਹੋਇਆ ਜਿੱਦਾਂ।
ਹਾਂਜੀ। ਹਾਂਜੀ। ਬਿਲਕੁਲ ਜੀ।
ਸੋ ਆਪਾਂ ਇੱਕ ਤਰ੍ਹਾਂ ਦਾ ਜਿਹੜਾ ਆਪਾਂ ਵਾਕ ਕੀਤੀ ਆ, ਚੈਰਿਟੀ ਲਈ ਕੀਤੀ ਆ। ਸੋ ਕਿੱਦਾਂ ਦੇਖਦੇ ਪਏ ਭਾਜੀ ਇਸ ਨੂੰ ਜਿੱਦਾਂ?
ਬਿਲਕੁਲ, ਹਾਂਜੀ। ਨਹੀਂ, ਬੜਾ ਵਧੀਆ ਜੀ। ਇੱਦਾਂ ਆਪਾਂ ਬਾਕੀਆਂ ਨੂੰ ਇੱਕ ਤਰ੍ਹਾਂ ਸੁਨੇਹਾ ਦਿੰਦੇ ਹਾਂ ਵੀ ਆਹ ਹਾਲੇ ਤਾਂ ਸ਼ੁਰੂਆਤ ਆ ਅਤੇ ਹੌਲੀ ਹੌਲੀ ਆਪਾਂ ਮੈਨੂੰ ਲੱਗਦਾ ਜਿੰਨੀ ਆਪਣੀ ਕਮਿਊਨਿਟੀ ਆ ਅਤੇ ਜਿੰਨੀ ਆਪਾਂ ਪੰਜਾਬ 'ਚ ਜੇ ਭਾਵੇਂ ਇਤਰਾਜ਼ ਜਿਹੜਾ ਆਉਂਦੇ ਆ ਅਤੇ ਆਪਾਂ ਸਾਰੇ ਇਕੱਠੇ ਹੋ ਕੇ ਨਾਲ ਹੰਭਲਾ ਮਾਰਦੇ ਹਾਂ, ਉਵੇਂ ਮੈਂ ਕਹਿੰਦਾ ਵੀ ਇੱਥੇ ਵੀ ਆਪਾਂ ਜਿਵੇਂ ਆਪਣੀ ਕਮਿਊਨਿਟੀ ਆ, ਇੱਥੇ ਸਾਰਿਆਂ ਨੂੰ ਦਿਖਾ ਦਈਏ ਵੀ ਅਸੀਂ ਜਿੱਥੇ ਵੀ ਕੋਈ ਲੋੜ ਆ ਹਮੇਸ਼ਾ ਨਾਲ ਇਕੱਠੇ ਹੋ ਕੇ ਤੁਰਾਂਗੇ। ਅਤੇ ਆਹ ਕਾਫਲਾ ਅੱਜ ਥੋੜ੍ਹਾ ਹਾਲੇ ਜਿਵੇਂ ਛੋਟਾ ਸੀ, ਆਪਾਂ ਹੋਰ ਵੱਡਾ ਬਣਾਉਣਾ ਅਗਲੀ ਵਾਰੀ। ਅਤੇ ਸਾਰਿਆਂ ਨੂੰ ਜਿਹੜੇ ਦੇਖ ਰਹੇ ਆ ਸੁਨੇਹਾ ਦਿੰਦੇ ਹਾਂ ਵੀ ਅਗਲੇ ਸਾਲ ਜਿਵੇਂ ਤੁਸੀਂ ਵੀ ਨਾਲ ਸਪੋਰਟ ਕਰੋ ਹਮੇਸ਼ਾ, ਜਿਵੇਂ ਨਾਲ ਮਾਰਸ਼ਲ ਵਾਲੀਆ ਵੀਰ ਆ ਅਤੇ ਨਾਲ ਵਧੀਆ ਆਪਣੀ ਕਮਿਊਨਿਟੀ 'ਚ ਅੱਗੇ ਵਧੀਆ ਐਫਰਟ ਕਰ ਰਿਹਾ ਆ ਤੇ ਆਪਾਂ ਵੀ ਨਾਲ ਸਾਰੇ ਸਪੋਰਟ 'ਚ ਖੜ੍ਹੇ ਆ। ਤੇ ਸਾਰਿਆਂ ਨੂੰ ਮੈਂ ਤਾਂ ਕਹਿੰਦਾ ਵੀ ਅਗਲੇ ਸਾਲ ਹੋਰ ਆਪਾਂ ਹੰਭਲਾ ਮਾਰੀਏ ਤੇ ਨਾਲ ਤੁਰੀਏ, ਸਪੋਰਟ ਕਰੀਏ।
ਜੀ ਭਾਜੀ, Thank you ਭਾਜੀ। ਸੋ ਇੱਕ ਹੋਰ ਸੀ ਰਾਜੂ ਭਾਜੀ ਹੁਣੀ ਕਦ ਆ ਰਹੇ ਆ? ਆ ਰਹੇ ਕਿ ਨਹੀਂ
ਰਾਜੂ ਉਸਤਾਦ ਹੁਣੀ ਆ ਰਹੇ ਜਲਦੀ ਜੀ, ਉਹ ਆਪਣਾ ਹਾਂਜੀ ਬਿਲਕੁਲ ਬਿਲਕੁਲ ਜੀ, ਹੁਣ ਅਗਲੇ ਸਾਲ ਦੇ ਵਿੱਚ ਬੁਲਾਵਾਂਗੇ ਫਿਰ, ਯਾਦ ਕਰਦੇ ਉਹ ਵੀ ਤੁਹਾਨੂੰ ਸਾਰਿਆਂ ਨੂੰ ਤੇ ਲਾਵਾਂਗੇ ਰੌਣਕਾਂ ਜੀ ਫਿਰ।
ਆ ਰਹੇ ਆ? ਖੁਸ਼ਖਬਰੀ ਹੈ ਵੀ ਫਿਰ। ਹਾਂ, ਉਹਨਾਂ ਨੂੰ thank you, thank you. Okay Bhai, thank you ਭਾਜੀ, thank you, ਮਿਹਰਬਾਨੀ, ਸਤਿ ਸ਼੍ਰੀ ਅਕਾਲ।
okay by, thank you.
ਸੋ ਅੰਕਲ ਜੀ ਉਹਨਾਂ ਦੇ ਨਾਲ ਮਿਲਣ ਦਾ ਸਾਨੂੰ ਮੌਕਾ ਮਿਲਿਆ ਆ। ਆਪਣੀ ਜਿਹੜੀ ਵਾਕ ਸੀਗੀ ਤਿੰਨ ਕਿਲੋਮੀਟਰ ਦੀ ਬੋਟਨੀ ਗਾਰਡਨ ਦੇ ਵਿੱਚ ਹੋਸਪਿਕ ਚੈਰਿਟੀ ਲਈ, ਜਿਹੜੇ ਟੋਟਾਰਾ ਲਈ ਆਪਾਂ ਕਰਦੇ ਆ, ਟੋਟਾਰਾ ਹੋਸਪਿਕ ਲਈ। ਤੇ ਅੰਕਲ ਉਹਨਾਂ ਦੇ ਆਪਾਂ ਪੁੱਛਦੇ ਆ ਇਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਅੱਜ ਦਾ। ਤੇ ਮੈਨੂੰ ਲੱਗਦਾ ਇਹਨਾਂ ਦੀ ਪਹਿਲੀ ਵਾਕ ਸੀਗੀ ਇਹ ਨਿਊਜ਼ੀਲੈਂਡ ਦੇ ਵਿੱਚ। ਸੋ ਅੰਕਲ ਜੀ, ਆਪ ਜੀ ਦਾ ਸਵਾਗਤ ਹੈ ਵੀਡੀਓ ਦੇ ਵਿੱਚ, ਮਿਲੇ ਤਾਂ ਹੈਗੇ ਆ ਆਪਾਂ।
Thank you, thank you.
ਹੋਰ ਠੀਕ ਠਾਕ, ਸਿਹਤਾਂ ਤੰਦਰੁਸਤ ਜੀ?
ਠੀਕ ਠਾਕ, ਬਿਲਕੁਲ ਠੀਕ ਜੀ, ਬਿਲਕੁਲ ਠੀਕ। ਹਾਂਜੀ, ਬਿਲਕੁਲ ਠੀਕ ਠਾਕ ਜੀ।
ਸੋ ਆਪਣਾ ਦੱਸੋ ਪਿੰਡ ਬਾਰੇ, ਆਪਣਾ ਪਿੰਡ ਕਿਹੜਾ ਹੈ, ਪਿੰਡ ਇੱਥੇ ਆਪਣੇ ਪੰਜਾਬ ਤੋਂ?
ਬਟਾਲਾ, ਬਟਾਲਾ, ਬਟਾਲਾ ਸਿਟੀ ਜੀ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ। ਸੋ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਆਪਾਂ?
ਬਹੁਤ ਵਧੀਆ ਜੀ।
ਜੇ ਜਿੱਦਾਂ ਹੁਣ ਆਪਾਂ ਤੁਸੀਂ ਸੌਰੀ ਆਪ ਜੀ ਕਹਿ ਲਓ ਕਿ ਆਪਾਂ ਹਮੇਸ਼ਾ ਤੁਰਦੇ ਫਿਰਦੇ ਤਾਂ ਰਹਿੰਦੇ ਆ, ਜਿੱਦਾਂ ਜਦ ਆਪਾਂ ਆਪਣਾ ਕੋਈ ਮਿਸ਼ਨ ਹੁੰਦਾ ਹੈ, ਜਿੱਦਾਂ ਅੱਜ ਮਿਸ਼ਨ ਸੀਗਾ ਆਪਣਾ, ਆਪਾਂ ਇੱਕ ਚੈਰਿਟੀ ਇਕੱਠੀ ਕਰਨੀ ਸੀਗੀ, ਜਿਹੜੇ ਆਪਣੇ ਜਿਹੜੇ ਇੱਥੇ ਵੀ ਹਸਪੀਟਲ ਦੇ ਵਿੱਚ ਆਪਣੀ ਜ਼ਿੰਦਗੀ ਦੇ ਲਾਸਟ ਸਟੇਜ ਦੇ ਉੱਪਰ ਹੈਗੇ ਆ, ਉਹਨਾਂ ਲਈ ਆਪਾਂ ਚੈਰਿਟੀ ਇਕੱਠੀ ਕਰਦੇ ਸੀਗੇ ਤੇ ਸਾਰੇ ਜਾਣੇ ਕਲੱਬ ਵਾਲੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਵਾਲੀ ਜਿੱਦਾਂ ਵਾਕ ਕੀਤੀ ਹੈ ਤੁਸੀਂ, ਇਹ ਕੀ ਮਹਿਸੂਸ ਕੀਤਾ ਇਹਦੇ ਵਿੱਚ, ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ। ਮੈਨੂੰ ਕੱਲ੍ਹ ਹੀ ਪਤਾ ਲੱਗਾ ਇਹ ਵਾਕ ਬਾਰੇ ਜੀ, ਅਤੇ ਕੱਲ੍ਹ ਹੀ ਮੈਂ ਡਿਸਾਈਡ ਕਰਕੇ ਅਤੇ ਮੇਰੇ ਨਾਲ ਪੋਤਰੀ ਹੈ ਜੀ ਐਮਰੀਨ ਕੌਰ, ਇਹਨੂੰ ਨਾਲ ਲੈ ਕੇ ਆ ਗਿਆ ਜੀ।
ਜੀ ਜੀ।
ਬਹੁਤ ਵਧੀਆ ਲੱਗਾ।
ਸੋ ਇਹ ਵੀ ਕਾਫੀ ਜ਼ਿਆਦਾ ਐਕਟਿਵ ਮੈਂ ਦੇਖਿਆ ਇਹਨਾਂ ਨੂੰ ਵੀ।
ਹਾਂ, ਇਹ ਐਕਟਿਵ ਹੈ ਜੀ, ਇਹ ਅਤੇ ਫੋਰਥ ਕਲਾਸ 'ਚ ਆ, ਇਹ ਐਥਲੈਟਿਕਸ ਕਰਦੀ ਆ, ਭੰਗੜਾ ਕਰਦੀ ਆ, ਪਿਆਨੋ ਕਲਾਸ ਲਾਉਂਦੀ ਆ ਅਤੇ ਹਾਂਜੀ, ਅਤੇ ਟੈਨਿਸ ਕਲਾਸ ਲਾਉਂਦੀ ਆ।
ਪਿਆਨੋ ਕਲਾਸਿਸ, ਠੀਕ ਆ। ਭੰਗੜੇ ਦੇ ਫਿਰ ਜਿਹੜੇ ਕੰਪੀਟੀਸ਼ਨ ਵਗੈਰਾ ਲੋਕਲ ਹੁੰਦੇ ਆ ਕਿ ਬਾਹਰ ਵੀ ਜਾਂਦੇ ਆ ਬੱਚੇ?
ਨਹੀਂ, ਐਰਕਾਂ ਸ਼ੁਰੂ ਤੋਂ ਪਹਿਲੇ ਵਾਰ ਹੀ ਐਰਕਾਂ ਹੀ ਸ਼ੁਰੂ ਕੀਤਾ ਜੀ।
ਅੱਛਾ, ਇਸ ਸਾਲ ਸ਼ੁਰੂ ਕੀਤਾ।
ਹਾਂ,
ਕੱਲ ਨੂੰ ਫੇਰ ਇੱਕ
ਕੱਲ੍ਹ ਨੂੰ ਹੋਰ ਕੰਪੀਟੀਸ਼ਨ?
ਸਿੱਖ ਨਿਊਜ਼ੀਲੈਂਡ ਗੇਮਸ 'ਚ ਪਾਰਟੀਸਪੇਟ ਕੀਤਾ ਇਹਨੇ।
ਅੱਛਾ, ਉੱਥੇ ਕੀਤਾ ਪਾਰਟੀਸਪੇਟ।
ਕੱਲ੍ਹ ਫੇਰ ਇਹਦਾ ਫਾਈਨਲ ਆ ਭੰਗੜੇ ਦਾ।
ਹਾਂਜੀ। ਸੋ ਤੁਹਾਡੀ ਪੋਤੀ ਲੱਗਦੀ ਹੈ ਨਾ?
ਪੋਤਰੀ ਲੱਗਦੀ
ਪੋਤੀ ਲੱਗਦੀ ਆ।
ਕੱਲ ਨੂੰ ਐਨੂਅਲ ਫੰਕਸ਼ਨ।
ਸੋ ਠੀਕ ਆ ਅੰਕਲ ਜੀ, ਧੰਨਵਾਦ ਅੰਕਲ ਜੀ, ਬਹੁਤ ਬਹੁਤ ਮਿਹਰਬਾਨੀ, ਵਧੀਆ ਲੱਗਿਆ ਮਿਲ ਕੇ।
ਜੀ।
ਇਹ ਪੁੱਤ ਨੂੰ ਪੁੱਛਦੇ ਆ। ਪੁੱਤ ਸਤਿ ਸ਼੍ਰੀ ਅਕਾਲ। Good morning, how are you?
Good.
What's your experience today?
Good.
Good. So you want to say anything? So like uh, same age your kids? No? Okay. ਆ ਕੁੜੀ ਨੇ ਨਾ ਜੂਸ ਆਰਡਰ ਕੀਤਾ ਆ, ਵਧੀਆ ਲੱਗਿਆ ਮੈਨੂੰ, thank you. ਕੁੜੀ ਭੰਗੜਾ ਕਰਦੀ ਆ ਤੇ ਭਾਈ ਉਹਨਾਂ ਦੇ ਮੈਨੂੰ ਲੱਗਦਾ ਦੂਜੇ ਦੇ ਵਿੱਚ ਅਕੈਡਮੀ 'ਚ ਹੈਗੇ ਆ ਮੈਨੂੰ ਲੱਗਦਾ ਨਾ, ਉਹ ਜੇ ਭਾਈ ਹੁਣੀ ਬੈਠੇ ਜਿਹੜੇ ਉਹਨਾਂ ਦੇ ਅਕੈਡਮੀ ਦੇ ਵਿੱਚ,
ਨਹੀਂ, ਇਹ ਗੁਰਪ੍ਰੀਤ ਆ ਕੋਈ।
ਨਹੀਂ, ਹਰਦੀਪ।
ਗੁਰਪ੍ਰੀਤ ਸੈਣੀ,
ਹਾਂ, ਹਰਦੀਪ,
ਹਰਦੀਪ, ਹਾਂਜੀ ਉਹ ਮੈਨੂੰ ਪਤਾ, ਉਹ ਮੈਂ ਸਭ ਪਤਾ, ਉਹ ਦੂਜੇ ਆਪਣੇ ਉਹ ਇਹ ਪੰਜਾਬ ਹੈਰੀਟੇਜ ਕਲੱਬ।
ਹਰਦੀਪ, ਹਾਂ, ਪ੍ਰਾਵਰਟ।
ਹਾਂਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਦਿਨ ਹੈ ਜੀ। ਅੱਜ ਅਸੀਂ ਹੋਸਪਿਸ ਲਈ ਤਿੰਨ ਕਿਲੋਮੀਟਰ ਵਾਕ ਕੀਤੀ ਹੈ, ਜਿਹਦੇ ਵਿੱਚ ਅਸੀਂ ਸਾਰੀ ਕਮਿਊਨਿਟੀ ਨੇ ਜਿੰਨਾ ਉਹ ਸਹਿਯੋਗ ਕਰ ਸਕਦੇ ਉਹਨਾਂ ਸਹਿਯੋਗ ਕੀਤਾ ਤੇ ਆਪਾਂ ਜਿਹੜੀ ਵੀ ਮਨੀ ਕੰਟਰੀਬਿਊਟ ਕੀਤੀ, ਜਿਹੜੀ ਤਿੰਨ ਹਜ਼ਾਰ ਤੋਂ ਉੱਪਰ ਹੈ, ਉਹ ਸਾਰੀ ਹੋਸਪਿਸ ਨੂੰ ਗਈ ਹੈ। ਬਹੁਤ ਵਧੀਆ ਲੱਗਦਾ ਕਿ ਜੇ ਇੱਕ ਵੀਕ 'ਚ ਆਪਾਂ ਉਹਨਾਂ ਨੂੰ ਤਿੰਨ ਹਜ਼ਾਰ ਡਾਲਰ ਰੇਸ ਕਰਕੇ ਦਿੱਤੇ। ਮੈਂ ਸਾਰੀ ਕਮਿਊਨਿਟੀ ਦਾ ਦੇਣੀ ਹੈ ਤੇ ਆਸ ਕਰਦਾ ਕਿ ਆਉਣ ਵਾਲਾ ਸਾਲ ਵੀ ਆਪਾਂ ਇਹੀ ਕਮਿਊਨਿਟੀ ਨੂੰ ਸਪੋਰਟ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਜੀ ਆਪ ਜੀ ਦਾ। ਇੱਕ ਟਰਨ ਮੁੱਕ ਗਿਆ, ਦੂਜਾ ਟਰਨ ਹੋ ਗਿਆ start. Go back again where we was start.
ਅੱਜ ਸਾਡੀ ਯੰਗ ਜਨਰੇਸ਼ਨ ਨਾਲ ਗੁਰਿੰਦਰ ਭਾਈ ਬੈਠੇ ਆ ਭੰਗੜੇ ਦੇ ਉਸਤਾਦ।
ਬਈ ਇੰਡੀਆ ਦੇ ਵਿੱਚ ਨਾ ਮੋਦੀ ਆਪਣੇ ਜਿਹੜੇ ਪ੍ਰਾਈਮ ਮਿਨਿਸਟਰ ਆ, ਉਹ ਮਨ ਕੀ ਬਾਤ ਕਰਦੇ ਹੁੰਦੇ ਆ ਤੇ ਆਪਾਂ ਨਿਊਜ਼ੀਲੈਂਡ ਦੇ ਵਿੱਚ ਵੀ ਆਪਾਂ ਮਨ ਕੀ ਬਾਤ ਕਰਨ ਲੱਗਿਆ। ਸੰਨੀ ਭਾਜੀ ਉਹਨਾਂ ਨੂੰ ਪੁੱਛਦੇ ਆ ਕਿ ਭਾਜੀ ਹੁਣੀ ਹਮੇਸ਼ਾ ਨਾ ਮੈਰਾਥਨ ਕਰਦੇ ਆ ਤੇ ਕਮਿਊਨਿਟੀ ਵਾਸਤੇ ਜਿੱਦਾਂ ਤੇ ਨੱਠ ਭੱਜ ਕਾਫੀ ਕਰਦੇ ਰਹਿੰਦੇ ਆ ਤੇ ਹਮੇਸ਼ਾ ਇਹਨਾਂ ਦੇ ਤੁਸੀਂ ਦੇਖਦੇ ਹੁੰਦੇ ਆ ਕਿ ਫੇਸਬੁੱਕ ਤੇ ਜਾਂ ਟਿਕਟੋਕ ਤੇ ਇਹਨਾਂ ਦੇ ਵੀਡੀਓ ਹੁੰਦੀਆਂ, ਕਾਫੀ ਮੈਡਲ ਵਗੈਰਾ ਅਚੀਵਮੈਂਟ ਕਰਦੇ ਆ। ਤੇ ਇਹਨਾਂ ਨੂੰ ਪੁੱਛਦੇ ਆ ਅੱਜ ਇਹਨਾਂ ਨੇ ਜਿਹੜੀ ਵਾਕ ਕੀਤੀ ਆ ਚੈਰਿਟੀ ਵਾਸਤੇ ਤੇ ਕੀ ਚੱਲ ਰਿਹਾ ਇਹਨਾਂ ਦੇ ਅੰਦਰ।
ਦੀਪੇ ਭਾਜੀ, ਮਨ ਕੀ ਬਾਤ ਇਹੀ ਹੈ ਕਿ ਜਿਹੜੇ ਭਰਾਵਾਂ ਨਾਲ ਇਕੱਠੇ ਹੋ ਕੇ ਟਾਈਮ ਸਪੈਂਡ ਹੋ ਜਾਂਦਾ ਨਾ, ਇਹ ਸਭ ਤੋਂ ਵੱਡੀ ਗੱਲ ਹੈ। ਬਾਹਰ ਨਿਕਲਣੇ ਆਪਣੇ ਆਪ ਦੇ ਵਿੱਚ ਇੱਕ ਵੀ ਨਹੀਂ ਗਿਆ। ਸਵੇਰੇ ਉੱਠ ਕੇ ਆ ਗਏ, ਤੁਹਾਡਾ ਮਨ ਬਾਹਰ ਆ ਗਿਆ, ਸਰੀਰ ਬਾਹਰ ਆ ਗਿਆ, ਤੁਸੀਂ ਗੱਲਾਂ ਬਾਤਾਂ ਕਰਦੇ ਆ, ਮਨ ਤੁਹਾਡਾ ਹਲਕਾ ਹੋ ਜਾਂਦਾ, ਠੀਕ ਹੈ। ਜਿਹੜੀ ਐਕਸਰਸਾਈਜ਼ ਆ ਉਹ ਤਾਂ ਹਰੇਕ ਬੰਦਾ ਕਰਦਾ, ਪਰ ਜੇ ਤੁਸੀਂ ਇਕੱਠੇ ਹੋ ਕੇ ਕਰਦੇ ਆ ਕੇ, ਉਹ ਯੂਨਿਟੀ ਬਣਦੀ ਤੁਹਾਡੀ।
ਇਹ ਗੁੱਡ ਮੈਸੇਜ ਜਿਹੜਾ ਜਾਂਦਾ ਤੁਹਾਡੀ ਕਮਿਊਨਿਟੀ। ਬਾਕੀ ਟਿਕਟੋਕ ਤੇ ਭਾਜੀ ਮੈਂ ਹੈ ਨਹੀਂਗਾ, ਸੌਰੀ ਉਹਦਾ, ਬਟ
ਤੁਸੀਂ ਨਹੀਂ ਹੈਗੇ, ਬਟ ਤੁਹਾਡੇ ਜਿਹੜੇ ਚਾਹਣ ਵਾਲੇ ਉਹ ਤਾਂ ਪਾਏ ਦਿੰਦੇ ਆ ਫੋਟੋਆਂ ਚੱਕ ਚੱਕ ਕੇ। ਸੋ ਬਜ਼ੁਰਗ ਇੱਥੇ ਆਏ ਹੋਏ ਆ ਆਪਣੇ, ਜਿਹੜੇ ਅ, ਅੱਜ ਤਿੰਨ ਕਿਲੋਮੀਟਰ ਦੀ ਵਾਕ ਸੀਗੀ ਤੇ ਇਹਨਾਂ ਵਿੱਚ ਅੰਕਲ ਉਹਨਾਂ ਨੇ ਵੀ ਹਿੱਸਾ ਲਿਆ। ਸੋ ਸੱਜੇ ਪਾਸੇ ਤਾਂ ਆਪਾਂ ਗੱਲ ਕਰ ਲਈ ਅੰਕਲ ਉਹਨਾਂ ਦੇ ਨਾਲ, ਤੇ ਇੱਧਰ ਅੰਕਲ ਉਹਨਾਂ ਨਾਲ ਪੁੱਛਦੇ ਆ। ਤੇ ਅੰਕਲ ਹੁਣੀ ਕਾਫੀ ਜ਼ਿਆਦਾ ਅ, ਜਿਹੜਾ ਮੇਨ ਬੈਨਰ ਸੀਗਾ ਉਹ ਫੜ ਕੇ ਮੋਹਰੇ ਰੇਸ ਕਰਦੇ ਪਏ ਸੀ। ਇੱਦਾਂ ਲੱਗਦਾ ਸੀ ਜਿੱਦਾਂ ਮਿਲਖਾ ਸਿੰਘ ਹੁਣੀ ਦੁਬਾਰਾ ਫੇਰ ਆ ਗਏ ਦੁਨੀਆ ਤੇ। ਤੇ ਅੰਕਲ ਜੀ, ਕਿੱਦਾਂ ਲੱਗ ਰਿਹਾ ਆਪ ਜੀ ਨੂੰ ਅੱਜ?
ਬਸ ਬਸ ਬਸ। ਹਾਂ, ਬਹੁਤ ਵਧੀਆ ਲੱਗ ਰਿਹਾ ਤੇ ਠੀਕ ਹੈ।
ਤੇ ਕਮਿਊਨਿਟੀ ਵਾਸਤੇ ਵਾਕ ਕਰਕੇ ਜਿੱਦਾਂ ਆਪਾਂ ਚੈਰਿਟੀ ਕਰ ਰਹੇ ਹਾਂ ਇਕੱਠੀ, ਸੋ ਅ, ਹਰੇਕ ਸਾਲ ਕਰੀਦੀ ਆਪਾਂ, ਤੇ ਉਹਨੂੰ ਕਿੱਦਾਂ ਦੇਖਦੇ ਹੋ ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ?
ਹਾਂਜੀ ਹਾਂਜੀ। It is positive for the yourself and also the community.
ਠੀਕ ਹੈ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਅੱਜ ਜਿਹੜੀ ਆਪਾਂ ਚੈਰਿਟੀ ਇਕੱਠੀ ਕੀਤੀ ਆ ਨਾ ਟੋਟਾਰਾ ਹਸਪੀਟਲ ਵਾਸਤੇ, ਆਪਾਂ ਜਿਹੜੀ ਚੈਰਿਟੀ ਇਕੱਠੀ ਕੀਤੀ ਹੈ, ਤੇ ਉੱਥੇ ਆਪਣੇ ਭੈਣ ਹੁਣੀ ਆਏ ਹੋਏ ਆ, ਤੇ ਇਹਨਾਂ ਦਾ ਇੰਡੀਅਨ ਐਸੋਸੀਏਸ਼ਨ, ਇਹਨਾਂ ਦਾ ਇੱਥੇ ਕਲੱਬ ਆ ਇੱਕ, ਤੇ ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਤੇ ਆਪਾਂ ਹਿੰਦੀ ਬੋਲਦੇ ਆ ਇਹਨਾਂ ਦੇ ਨਾਲ, ਹੁਣ ਮੈਨੂੰ ਪਤਾ ਨਹੀਂ ਪੰਜਾਬੀ ਦਾ ਨਾ ਕੀ ਹਿਸਾਬ ਕਿਤਾਬ ਆ। ਤੇ <laughs> ਚੱਲੇ ਭਾਜੀ? ਹਾਂਜੀ, ਓਕੇ ਓਕੇ। ਸੋ दीदी नमस्कार।
नमस्ते, नमस्कार।
नमस्ते। सो हिंदी में बोलूँ ना, चलता है ना?
हाँ जी, बिल्कुल।
हाँ, पता नहीं अभी कैसा होगा ना। <laughs> तो वैसे हम सब ना तो वैसे हम सब रोज़ वॉक करते रहते हैं, अपने लिए तो सब करते हैं।
हाँ जी।
आज जो ग्रुप ने वॉक किया है यहाँ पे बॉटनी गार्डन में, सो ये आप ग्रुप ने पूरे ने थ्री थाउजेंड डॉलर इकट्ठा करके जो अपने बुजुर्ग लोग रेस्ट होम्स में वगैरह में रहते हैं उनकी उनके लिए किया है। तो आप क्या देखते हो उसके लिए, कैसा लग रहा है आपको?
मेरे को तो बहुत अच्छा लग रहा है क्योंकि आज काफ़ी भारतीय बाहर निकले हैं, अपनी कम्युनिटी के लिए काम किया है। ये जो संस्था है जिसको टोटारा हॉस्पिस बोलते हैं, वो हमारे बुज़ुर्गों के लिए ज़्यादातर काम आती है, क्योंकि जब कभी कोई बीमार हो जाए और उनके घर में उनकी देखभाल नहीं हो सकती है, तो यहाँ पे टोटारा हॉस्पिस में उनको बहुत इज़्ज़त से उनके आखिरी दिनों में पूरी सहूलियत से आ, उनका आ, उनका देखभाल होती है। और इस प्रोजेक्ट को हमें बिल्कुल प्रमोट करना चाहिए, हमें इसका इनके साथ खड़े रहना चाहिए। और मैं तो ये भी बोलती हूँ कि जो हमारे जवान लोग हैं उनको आके टोटारा हॉस्पिस में वॉलंटियर करना चाहिए, अपना श्रम करना चाहिए, ताकि जो हम लेना चाहते हैं हम वापस कम्युनिटी को दे भी सकें। तो इसलिए मुझे ये वॉक करने में आज बहुत ही शांति मिल रही है और मैं चाहती हूँ कि और लोग अगले साल और भी ज़्यादा जुड़ें।
ਜੀ ਧੰਨਵਾਦ ਜੀ।
धन्यवाद।
ਘਰਾਂ ਨੂੰ ਪਾ ਲਈ ਆਪਾਂ ਵਾਪਸੀ, ਤੇ ਹੌਸਪਿਕ ਟੋਟਾਰਾ ਜਿਹੜੀ ਅੱਜ ਫੰਡ ਰੇਸਿੰਗ ਸੀਗੀ ਉਹ ਇਕੱਠੀ ਹੋ ਗਈ ਆ ਲਗਭਗ ਤਿੰਨ ਹਜ਼ਾਰ ਦੇ ਕਰੀਬ। ਤੇ ਗੱਡੀ ਆ ਗਈ ਸੀ ਮੋਹਰੇ ਭਰਾਵਾ ਇੱਕਦਮ।
ਤੇ ਸਮਾਪਤੀ ਹੋ ਗਈ ਆ ਸਾਰੀ, ਤੇ ਉਮੀਦ ਆ ਨੈਕਸਟ ਈਅਰ ਵੀ ਹੋਣੀ ਆ। ਤੇ ਭਾਈ ਹੁਣੀ ਪੋਸਟ ਪਾਉਂਦੇ ਹੁੰਦੇ ਆ, ਤੇ ਕੋਸ਼ਿਸ਼ ਕਰਿਆ ਕਰੋ ਤੇ ਤੁਸੀਂ ਜ਼ਰੂਰ ਨਾਲ ਨਾ ਆਇਆ ਕਰੋ ਜਿੱਦਾਂ, ਤੇ ਕਿਉਂਕਿ ਆਪਣੇ ਸੱਜਣ ਮਿੱਤਰ ਕਾਫੀ ਜ਼ਿਆਦਾ ਇੱਥੇ ਬਿਜ਼ਨਸਮੈਨ ਜਿਹੜੇ ਹੈਗੇ ਆ, ਉਹ ਫੰਡਿੰਗ ਨਾ ਆਨਲਾਈਨ ਸਾਰੇ ਇਕੱਠੀ ਕਰ ਦਿੰਦੇ ਆ। ਫੀਸ ਉੱਦਾਂ ਉਹਨਾਂ ਨੇ ਪਾਈ ਹੁੰਦੀ ਆ ਪੰਜਾਹ ਡਾਲਰ, ਐਤਕੀ ਪਾਈ ਸੀ, ਪਿਛਲੀ ਵਾਰ ਮੈਨੂੰ ਲੱਗਦਾ ਤੀਹ ਡਾਲਰ ਸੀਗੀ। ਤੇ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਪੈ ਪੈਸੇ ਪੇ ਕਰਨੇ ਆ, ਕਿ ਮਤਲਬ ਕਿ ਉਹ ਆਲਰੇਡੀ ਉਹਨਾਂ ਦੀ ਨਾ ਚੈਰਿਟੀ ਹੋ ਜਾਂਦੀ ਆਨਲਾਈਨ। ਬਾਕੀ ਤੁਹਾਡੀ ਜੇ ਤੁਸੀਂ ਦਸ ਡਾਲਰ ਵੀ ਕਰ ਸਕਦੇ ਆ, ਇੱਦਾਂ ਨਹੀਂ ਹੈਗਾ ਕਿ ਪੰਜਾਹ ਡਾਲਰ ਜੇ ਉੱਥੇ ਰੱਖੀ ਹੋਈ ਆ ਫੀਸ ਤਾਂ ਪੰਜਾਹ ਡਾਲਰ ਹੀ ਪੇ ਕਰਨੇ ਆ, ਇੱਦਾਂ ਦਾ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀਆਂ ਜਿੱਦਾਂ। ਤੇ ਤੁਸੀਂ ਵਿਦਆਊਟ ਮਨੀ ਆ ਕੇ ਉੱਥੇ ਨਹੀਂ ਵੀ ਪੇ ਕਰੋਗੇ ਨਾ, ਤਾਂ ਵੀ ਤੁਸੀਂ ਜੁਆਇਨ ਕਰ ਸਕਦੇ ਆ। ਨੈਕਸਟ ਈਅਰ ਜ਼ਰੂਰ ਆ ਕੇ ਜੁਆਇਨ ਕਰਿਓ। ਆਲੇ ਦੁਆਲੇ ਦੇਖ ਲਓ, ਰੋਡ ਆ ਨਾ, ਕ੍ਰੋਸਿੰਗ ਕਰ ਰਹੇ ਆ, ਹੋਰ ਨਾ ਗੱਡੀ ਆ ਗਿਆ ਇੱਧਰ ਉੱਧਰ ਹਿੱਟ ਕਰ ਜਾਵੇ। ਤੇ ਨੈਕਸਟ ਈਅਰ ਆਇਓ ਜ਼ਰੂਰ, ਤੇ ਮਿਲਦੇ ਆ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ, ਗੁੱਡ ਬਾਏ। ਤਰਨ ਨਹੀਂ ਆਇਆ। Thank you. ਚਲੋ ਭਾਜੀ, ਖੜ ਜਾਓ, ਖੜ ਜਾਓ, ਖੜ ਜਾਓ। ਅੱਛਾ ਭਾਈ, ਇੱਧਰ ਦੇਖਿਓ, ਦੇਖਿਓ ਅੰਕਲ ਜੀ।